ਇੱਕ ਕਿਸਾਨ ਦੇ ਖੇਤਾਂ ਵਿੱਚ ਇੱਕ ਵਾਰੀ ਰੱਬ ਆਇਆ। ਰੱਬ ਨੇ ਕਿਸਾਨ ਨੂੰ ਕਿਹਾ ਕਿ ਤੈਨੂੰ ਕੀ ਚਾਹੀਦਾ ਹੈ? ਕਿਸਾਨ ਕਹਿੰਦਾ, ਰੱਬ ਜੀ ਰੁਕੋ, ਮੈਂ ਆਪਣੇ ਘਰੋਂ ਪੁੱਛ ਕੇ ਆਉਂਦਾ। ਕਿਸਾਨ ਘਰ ਗਿਆ ਤਾਂ ਉਸਦੀ ਮਾਤਾ ਨੇ ਉਸਨੂੰ ਕਿਹਾ, ਤੂੰ ਮੇਰੇ ਲਈ ਅੱਖਾਂ ਮੰਗ ਲੈ, ਕਿਉਂਕਿ ਉਸਦੀ ਮਾਂ ਅੰਨ੍ਹੀ ਸੀ। ਤਾਂ ਉਸਦੀ ਪਤਨੀ ਨੇ ਉਸਨੂੰ ਕਿਹਾ ਕਿ ਆਪਣੀ ਔਲਾਦ ਨਹੀਂ ਹੈ, ਤੁਸੀਂ ਆਪਣੇ ਲਈ ਔਲਾਦ ਮੰਗ ਲਓ। ਤਾਂ ਫਿਰ ਕਿਸਾਨ ਨੇ ਆਉਂਦੇ ਹੀ ਸੋਚਿਆ ਕਿ ਜੇ ਮੈਂ ਸੋਨਾ ਮੰਗ ਲਾਂ ਤਾਂ ਫਿਰ ਆਪਾਂ ਅਮੀਰ ਹੋ ਜਾਵਾਂਗੇ। ਆਉਂਦੇ ਆਉਂਦੇ ਇੱਕ ਉਹ ਸਾਧੂ ਦੀ ਟੱਪਣੀ ਟੱਪ ਗਿਆ, ਇੱਕ ਗੁਰੂ। ਉਸਨੇ ਉਸ ਗੁਰੂ ਨੇ ਕਿਸਾਨ ਨੂੰ ਪੁੱਛਿਆ ਕਿ ਤੂੰ ਕਿੱਥੇ ਚੱਲਾ ਹੈ? ਤਾਂ ਕਿਸਾਨ ਦਾ ਜਵਾਬ ਸੀ ਕਿ ਮੇਰੇ ਖੇਤਾਂ ਵਿੱਚ ਰੱਬ ਆਇਆ ਅਤੇ ਰੱਬ ਨੇ ਮੈਨੂੰ ਪੁੱਛਿਆ ਹੈ ਕਿ ਤੈਨੂੰ ਕੀ ਚਾਹੀਦਾ। ਤਾਂ ਕਿਸਾਨ ਨੇ ਆਪਣੀਆਂ ਤਿੰਨੇ ਸ਼ਰਤਾਂ ਉਸ ਗੁਰੂ ਨੂੰ ਬਤਾਈਆਂ। ਤਾਂ ਗੁਰੂ ਨੇ ਅੱਗੇ ਕਿਹਾ ਕਿ ਤੂੰ ਕਹਿ, ਰੱਬ ਜੀ, ਮੇਰੀ ਮਾਤਾ ਮੇਰੇ ਪੁੱਤਰ ਨੂੰ ਸੋਨੇ ਦੇ ਪੰਘੂੜੇ ਵਿੱਚ ਦੇਖਣਾ ਚਾਹੁੰਦੀ ਹੈ। ਸੋ ਇਹ ਹੁੰਦੀ ਹੈ ਗੁਰੂ ਦੀ ਅਹਿਮੀਅਤ। ਜੇ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।